ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮੁਹਾਵਰੇ ਨਾਲ ਸੰਬੰਧਿਤ ਕੁਝ ਪ੍ਰਸ਼ਨ ਉੱਤਰ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਆਪਣਾ ਪਹਿਲਾ ਪ੍ਰਸ਼ਨ ਹੈ, ਕੋਈ ਅਸਰ ਹੋਣਾ ਜਿਹੜਾ ਅਰਥ ਹੈ ਇਸੇ ਕਿਹੜੇ ਮੁਹਾਵਰੇ ਨਾਲ ਸੰਬੰਧਿਤ ਹੈ? ਇਹ ਸੰਬੰਧਿਤ ਹੈ ਟਸ ਤੋਂ ਮਸ ਨਾ ਹੋਣਾ। ਠੀਕ ਹੈ ਜੀ, ਟਸ ਤੋਂ ਮਸ ਨਾ ਹੋਣਾ। ਠੀਕ ਹੈ ਜੀ। ਅਰਥਾਂ ਲਈ ਮੁਹਾਵਰੇ ਦੱਸਣੇ ਨੇ। ਮੰਗਣਾ, ਆਪਾਂ ਕਿਸੇ ਨੂੰ ਡਾਇਰੈਕਟ ਨਹੀਂ ਕਹਿੰਦੇ, ਤਾਂ ਮੰਗਣਾ ਦੇ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ? ਇਹ ਵਰਤਿਆ ਜਾਂਦਾ ਠੁੱਠਾ ਫੜਨਾ। ਠੀਕ ਹੈ ਜੀ, ਠੁੱਠਾ ਫੜਨਾ। ਉਸ ਤੋਂ ਅੱਗੇ ਆ ਗਿਆ ਨਾ ਕਰਨੀ। ਨਾ ਕਰਨ ਦੇ ਲਈ ਕਿਹੜਾ ਮੁਹਾਵਰਾ ਜਿਹੜਾ ਹੈ ਉਹ ਵਰਤਿਆ ਜਾਂਦਾ? ਤਾਂ ਇਹ ਵਰਤਿਆ ਜਾਂਦਾ ਠੁੱਠਾ ਦਿਖਾਉਣਾ। ਠੀਕ ਹੈ ਜੀ, ਠੁੱਠਾ ਦਿਖਾਉਣਾ ਵਰਤਿਆ ਜਾਂਦਾ ਕਿ ਨਾ ਕਰ ਦਿੱਤੀ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ ਹੌਂਕੇ ਲੈਣੇ। ਹੌਂਕੇ ਲੈਣੇ ਦੇ ਭਾਵ ਕੀ ਹੈ? ਇਹਦਾ ਜਿਹੜਾ ਸਹੀ ਮੁਹਾਵਰਾ ਬਣੇਗਾ ਠੰਡੇ ਸਾਹ ਭਰਨੇ। ਠੀਕ ਹੈ ਜੀ। ਉਸ ਤੋਂ ਅਗਲਾ ਸ਼ਬਦ ਹੈ ਹਜਮ ਕਰ ਜਾਣਾ। ਹਜਮ ਕਰ ਜਾਣ ਦਾ ਜਿਹੜਾ ਸਹੀ ਮੁਹਾਵਰਾ ਹੈ ਉਹ ਹੈ ਡਕਾਰ ਜਾਣਾ, ਹੜਪ ਜਾਣਾ। ਠੀਕ ਹੈ ਜੀ, ਡਕਾਰ ਜਾਣਾ, ਹੜਪ ਜਾਣਾ, ਕਿਸੇ ਚੀਜ਼ ਦੀ ਉੱਗ ਸੁੱਗ ਪਤਾ ਹੀ ਨਾ ਲੱਗਣ ਦੇਣੀ। ਠੀਕ ਹੈ, ਹਜਮ ਹੋ ਗਈ ਗੱਲ। ਨੈਕਸਟ ਹੈ ਨੁਕਸਾਨ ਪਹੁੰਚਾਉਣਾ। ਇਸ ਦਾ ਜਿਹੜਾ ਸਹੀ ਅਰਥ ਹੈ, ਉਸ ਦੇ ਲਈ ਮੁਹਾਵਰਾ ਜਿਹੜਾ ਸਹੀ ਹੈ ਉਹ ਹੈ ਡੰਗ ਮਾਰਨਾ। ਠੀਕ ਹੈ ਜੀ, ਇਹ ਬੰਦਾ ਤੇਰੇ ਕਦੇ ਡੰਗ ਮਾਰੂਗਾ, ਮਤਲਬ ਕਿ ਤੈਨੂੰ ਕਦੇ ਨੁਕਸਾਨ ਪਹੁੰਚਾਊਗਾ। ਠੀਕ ਹੈ, ਅੱਗੇ ਦੇਖੋ, ਨਾ ਚਮਕਾਉਣਾ ਦਾ ਅਰਥ ਕੀ ਹੈ? ਨਾ ਚਮਕਾਉਣਾ ਅਰਥ ਹੈ, ਇਸ ਦਾ ਸਹੀ ਮੁਹਾਵਰਾ ਕੀ ਹੈ? ਡੰਕਾ ਵੱਜਣਾ। ਠੀਕ ਹੈ ਜੀ, ਡੰਕਾ ਵੱਜਣਾ। ਨੈਕਸਟ ਦੇਖੋ, ਨਿੱਘਰਦੇ ਜਾਣਾ ਦੇ ਅਰਥਾਂ ਲਈ ਸਹੀ ਮੁਹਾਵਰਾ ਕਿਹੜਾ ਹੈ? ਤਾਂ ਇਸ ਦੇ ਲਈ ਹੈ ਢਹਿੰਦੀਆਂ ਕਲਾਂ ਦੇ ਵਿੱਚ ਜਾਣਾ। ਠੀਕ ਹੈ, ਢਹਿੰਦੀ ਕਲਾ ਦੇ ਵਿੱਚ ਜਾਣਾ। ਅੱਗੇ ਹੈ ਅੜਿੱਕੇ ਲਾਉਣਾ, ਅਰਥ ਦਾ ਜਿਹੜਾ ਸਹੀ ਮੁਹਾਵਰਾ ਹੈ ਢਾਹੇ ਚਾੜ੍ਹਨਾ। ਠੀਕ ਹੈ ਜੀ। ਹਿੰਮਤ ਹਾਰਨੀ ਅਰਥਾਂ ਦਾ ਜਿਹੜਾ ਸਹੀ ਮੁਹਾਵਰਾ ਹੈ ਢੇਰੀ ਢਾਉਣੀ। ਅੱਗੇ ਦੇਖੋ, ਬਹੁਤ ਜ਼ਿਆਦਾ ਭੁੱਖ ਲੱਗਣੀ ਅਰਥ ਦਾ ਜਿਹੜਾ ਸੰਬੰਧਿਤ ਮੁਹਾਵਰਾ ਹੈ ਉਹ ਹੈ ਢਿੱਡ ਵਿੱਚ ਚੂਹੇ ਨੱਚਣਾ। ਜਾਨੋਂ ਮਾਰਨਾ ਅਰਥ ਲਈ ਸਹੀ ਮੁਹਾਵਰਾ ਹੈ ਤਲਵਾਰ ਦੇ ਘਾਟ ਉਤਾਰਨਾ। ਠੀਕ ਹੈ ਜੀ। ਉਸ ਤੋਂ ਅੱਗੇ ਦੇਖੋ, ਖੁਸ਼ਾਮਦ ਕਰਨੀ ਤੇ ਅਰਥ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਲੇ ਚੱਟਣਾ, ਤਲਵੇ ਚੱਟਣਾ। ਠੀਕ ਹੈ ਜੀ, ਤਲੇ ਚੱਟਣਾ ਜਾਂ ਫਿਰ ਤਲਵੇ ਚੱਟਣਾ। ਨੈਕਸਟ ਹੈ ਆਪਣੇ ਕੋਲੇ ਖਿਸਕ ਜਾਣਾ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਿੱਤਰ ਬਿੱਤਰ ਹੋ ਜਾਣਾ। ਖਿਸਕ ਜਾਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਿੱਤਰ ਬਿੱਤਰ ਹੋ ਜਾਣਾ। ਅੱਗੇ ਦੇਖੋ, ਚੰਗਾ ਪ੍ਰਭਾਵ ਹੋਣਾ ਜਾਂ ਚੰਗਾ ਅਸਰ ਰਸੂਖ ਹੋਣਾ ਦੇ ਅਰਥਾਂ ਨਾਲ ਸੰਬੰਧਿਤ ਮੁਹਾਵਰਾ ਹੈ ਤੂਤੀ ਬੋਲਣੀ। ਠੀਕ ਹੈ ਜੀ, ਤੂਤੀ ਬੋਲਣੀ ਕਹਿੰਦੇ ਨੇ ਜਦੋਂ ਬੰਦੇ ਦਾ ਕੋਈ ਪ੍ਰਭਾਵ ਹੋਵੇ। ਨੈਕਸਟ ਹੈ, ਇਨਕਲਾਬ ਲਿਆਉਣਾ ਦੇ ਅਰਥਾਂ ਦਾ ਸੰਬੰਧਿਤ ਮੁਹਾਵਰਾ ਹੈ, ਤਾਂ ਇਹ ਹੈ ਤਖਤਾ ਉਲਟਾਉਣਾ। ਠੀਕ ਹੈ ਜੀ, ਤਖਤਾ ਉਲਟਾਉਣਾ ਮਤਲਬ ਕਿ ਨਵੀਂ ਸਰਕਾਰ ਲੈ ਕੇ ਆਉਣਾ, ਇਨਕਲਾਬ ਲੈ ਕੇ ਆਉਣਾ। ਨੈਕਸਟ ਦੇਖੋ, ਵਾਅਦੇ ਤੋਂ ਮੁੱਕਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਥੁੱਕ ਕੇ ਚੱਟਣਾ। ਠੀਕ ਹੈ ਜੀ, ਥੁੱਕ ਕੇ ਚੱਟਣਾ। ਥੋੜ੍ਹੇ ਯਤਨ ਨਾਲ ਕੋਈ ਵੱਡਾ ਕੰਮ ਕਰਨ ਦੀ ਗੱਲ ਕਰਨਾ ਦੇ ਅਰਥਾਂ ਨਾਲ ਸੰਬੰਧਿਤ ਮੁਹਾਵਰਾ ਹੈ ਥੁੱਕੀ ਬੜੇ ਪਕਾਉਣਾ। ਠੀਕ ਹੈ ਜੀ, ਥੁੱਕੀ ਬੜੇ ਪਕਾਉਣਾ। ਨੈਕਸਟ ਦੇਖੋ, ਆਰਾਮ ਕਰਨਾ ਸ਼ਬਦ ਦਾ ਜਿਹੜਾ ਸਹੀ ਮੁਹਾਵਰਾ ਹੈ ਉਹ ਹੈ ਦਮ ਲੈਣਾ। ਠੀਕ ਹੈ ਜੀ, ਦਮ ਲੈਣਾ ਕਿਹਾ ਜਾਂਦਾ ਆਰਾਮ ਕਰਨ ਨੂੰ, ਦਮ ਲੈਣਾ ਮੁਹਾਵਰਾ ਹੈ ਜਿਸ ਦਾ ਸਹੀ ਅਰਥ ਹੈ ਆਰਾਮ ਕਰਨਾ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਪੇਸ਼ ਨਾ ਜਾਣੀ ਦੇ ਸ਼ਬਦਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਦਾਲ ਨਾ ਗਲਣੀ। ਠੀਕ ਹੈ ਜੀ, ਦਾਲ ਨਾ ਗਲਣੀ। ਅੱਗੇ ਪ੍ਰਸ਼ਨ ਹੈ ਆਪਣੇ ਕੋਲੇ, ਮਨ ਭਰ ਜਾਣਾ ਸ਼ਬਦਾਂ ਦਾ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਦਿਲ ਖੱਟਾ ਹੋਣਾ। ਠੀਕ ਹੈ ਜੀ, ਦਿਲ ਖੱਟਾ ਹੋਣਾ। ਅੱਗੇ ਹੈ, ਕਿਸੇ ਨੂੰ ਹਰਾਉਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਦੰਦ ਖੱਟੇ ਕਰਨਾ। ਠੀਕ ਹੈ, ਦੰਦ ਖੱਟੇ ਕਰਨਾ। ਨੈਕਸਟ ਦੇਖੋ, ਡਰ ਜਾਣਾ ਦੇ ਅਰਥ ਦਾ ਸੰਬੰਧਿਤ ਸਹੀ ਮੁਹਾਵਰਾ ਹੈ ਦਮ ਖੁਸ਼ਕ ਹੋਣਾ। ਠੀਕ ਹੈ ਜੀ, ਦਮ ਖੁਸ਼ਕ ਹੋਣਾ। ਬੇਇਨਸਾਫੀ ਕਰਨੀ ਜਾਂ ਨਿਆਂ ਕਰਨਾ ਦੇ ਅਰਥ ਕਿਹੜੇ ਮੁਹਾਵਰੇ ਨਾਲ ਸੰਬੰਧਿਤ ਹਨ? ਤਾਂ ਇਹ ਹੈ ਧੱਕਾ ਕਰਨ ਦੇ ਨਾਲ। ਠੀਕ ਹੈ ਜੀ, ਧੱਕਾ ਕਰਨਾ। ਖੁਆਰ ਹੋਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਧੱਕੇ ਪੈਣੇ ਜਾਂ ਧੱਕੇ ਖਾਣੇ। ਠੀਕ ਹੈ ਜੀ। ਨੈਕਸਟ ਦੇਖੋ, ਨੁਕਸਾਨ ਹੋਣਾ ਦੇ ਸ਼ਬਦਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਧੱਕਾ ਲੱਗਣਾ।
ਸੁੱਖ ਮੰਨਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਠੰਡੀਆਂ ਛਾਵਾਂ ਮੰਨਣੀਆਂ। ਠੀਕ ਹੈ ਜੀ। ਘਿਰਨਾ ਕਰਨੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਨੱਕ ਚਾੜ੍ਹਨਾ। ਨੈਕਸਟ ਹੈ ਬੇਇੱਜ਼ਤੀ ਕਰਨੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਪੱਗ ਲਾਹੁਣੀ। ਠੀਕ ਹੈ ਜੀ, ਪੱਗ ਲਾਹੁਣੀ। ਉਸ ਤੋਂ ਅੱਗੇ ਹੈ ਆਪਣੇ ਕੋਲੇ ਤੰਗ ਕਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਨੱਕ ਵਿੱਚ ਦਮ ਕਰਨਾ। ਠੀਕ ਹੈ ਜੀ। ਨੈਕਸਟ ਹੈ ਪ੍ਰਸ਼ਨ, ਸ਼ਰਮਿੰਦਾ ਹੋਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਪਾਣੀ ਪਾਣੀ ਹੋਣਾ। ਨੈਕਸਟ ਦੇਖੋ, ਕਿਸੇ ਕੰਮ ਦੀ ਸਫਲਤਾ ਲਈ ਕਈ ਕੰਮ ਯਤਨ ਕਰਨੇ, ਕਿਸੇ ਕੰਮ ਦੀ ਸਫਲਤਾ ਦੇ ਲਈ ਕਈ ਕੰਮ ਯਤਨ ਕਰਨੇ ਦੇ ਅਰਥਾਂ ਨਾਲ ਸੰਬੰਧਿਤ ਹੈ ਪਾਪੜ ਵੇਲਣੇ। ਠੀਕ ਹੈ ਜੀ, ਪਾਪੜ ਵੇਲਣੇ। ਗੱਪਾਂ ਮਾਰਨੀਆਂ ਦੇ ਅਰਥ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਫੜ੍ਹਾਂ ਮਾਰਨੀਆਂ। ਨੈਕਸਟ ਹੈ ਆਪਣੇ ਕੋਲੇ ਆਪਸ ਵਿੱਚ ਬਣਨੀ ਅਰਥ ਦੇ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਰਚ ਮਿਚਣਾ। ਨੈਕਸਟ ਦੇਖੋ, ਸਹਾਇਤਾ ਕਰਨੀ ਦੇ ਅਰਥ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਬਾਂਹ ਫੜਨੀ। ਠੀਕ ਹੈ ਜੀ। ਨੈਕਸਟ ਹੈ ਕੋਈ ਗੱਲ ਲੁਕਾ ਕੇ ਰੱਖਣੀ ਦੇ ਅਰਥ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਬੁੱਕਲ ਵਿੱਚ ਰੋੜੀ ਭੰਨਣੀ। ਅੱਗੇ ਪ੍ਰਸ਼ਨ ਹੈ ਆਪਣੇ ਕੋਲੇ, ਮੌਜਾਂ ਕਰਨੀਆਂ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਬਹਾਰਾਂ ਲੁੱਟਣੀਆਂ। ਠੀਕ ਹੈ ਜੀ, ਮੌਜਾਂ ਕਰਨੀਆਂ ਜਿਹੜਾ ਅਰਥ ਹੈ ਔਰ ਇਸ ਦਾ ਜਿਹੜਾ ਸਹੀ ਮੁਹਾਵਰਾ ਹੈ ਉਹ ਹੈ ਬਹਾਰਾਂ ਲੁੱਟਣੀਆਂ। ਨੈਕਸਟ ਦੇਖੋ, ਨਸੀਹਤ ਹੋਣੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਕੰਨ ਹੋਣਾ। ਠੀਕ ਹੈ ਜੀ। ਨੈਕਸਟ ਹੈ ਪ੍ਰਸ਼ਨ ਆਪਣੇ ਕੋਲੇ ਕਿ ਬਦਨਾਮੀ ਕਰਾਉਣੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਇਹ ਹੈ ਖੇਹ ਪਾਉਣੀ। ਠੀਕ ਹੈ ਜੀ, ਖੇਹ ਪਾਉਣੀ। ਅੱਗੇ ਦੇਖੋ, ਇੱਕ ਮਿੱਕ ਹੋਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਖੰਡ ਖੀਰ ਹੋਣਾ। ਕਈ ਵਾਰੀ ਖੰਡ ਘਿਓ ਵੀ ਕਹਿ ਦਿੰਦੇ ਨੇ। ਇੱਕ ਮਿੱਕ ਹੋਣਾ, ਖੰਡ ਖੀਰ ਹੋਣਾ ਜਾਂ ਖੰਡ ਘਿਓ ਹੋਣਾ। ਨੈਕਸਟ ਦੇਖੋ, ਨਾ ਚਾਹੁੰਦਿਆਂ ਹੋਇਆਂ ਵੀ ਕੋਈ ਕੰਮ ਕਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਗਲ ਪਿਆ ਢੋਲ ਵਜਾਉਣਾ। ਠੀਕ ਹੈ ਜੀ, ਨਾ ਚਾਹੁੰਦਿਆਂ ਹੋਇਆਂ ਵੀ ਕੋਈ ਕੰਮ ਕਰਨਾ, ਗਲ ਪਿਆ ਢੋਲ ਵਜਾਉਣਾ। ਝਟਪਟ ਖਿਆਲ ਬਦਲ ਜਾਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਗਿਰਗਟ ਵਾਂਗੂ ਰੰਗ ਬਦਲਣਾ। ਝਟਪਟ ਖਿਆਲ ਬਦਲ ਜਾਣਾ, ਗਿਰਗਟ ਵਾਂਗੂ ਰੰਗ ਬਦਲਣਾ। ਨੈਕਸਟ ਦੇਖੋ, ਮੂੰਹ ਦੀ ਖਾਣੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਹਾਰ ਜਾਣਾ।
ਠੀਕ ਹੈ ਜੀ, ਮੂੰਹ ਦੀ ਖਾਣੀ ਦੇ ਸੰਬੰਧ ਵਿੱਚ ਮੁਹਾਵਰਾ ਹੈ ਹਾਰ ਜਾਣਾ। ਅੱਗੇ ਦੇਖੋ, ਰੁਪਏ ਦੇ ਬਦਲੇ ਕੋਈ ਚੀਜ਼ ਰੱਖਣੀ। ਰੁਪਏ ਦੇ ਬਦਲੇ ਕੋਈ ਚੀਜ਼ ਰੱਖਣੀ, ਤਾਂ ਇਹ ਜਿਹੜਾ ਸਹੀ ਮੁਹਾਵਰਾ ਹੈ ਗਹਿਣੇ ਪਾਉਣਾ। ਠੀਕ ਹੈ ਜੀ, ਗਹਿਣੇ ਪਾਉਣਾ। ਨੈਕਸਟ ਦੇਖੋ, ਅਵਾਰਾ ਫਿਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਘੱਟਾ ਛਾਣਨਾ। ਅਵਾਰਾ ਫਿਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਘੱਟਾ ਛਾਣਨਾ। ਨੈਕਸਟ ਹੈ ਦਿਲ ਵਿੱਚ ਬੈਠ ਜਾਣਾ। ਇਹ ਜਿਹੜੇ ਅਰਥ ਹਨ, ਇਹ ਕਿਹੜੇ ਮੁਹਾਵਰੇ ਨਾਲ ਸੰਬੰਧ ਰੱਖਦੇ ਹਨ? ਘਰ ਕਰ ਜਾਣਾ। ਠੀਕ ਹੈ ਜੀ, ਘਰ ਕਰ ਜਾਣਾ। ਨੈਕਸਟ ਦੇਖੋ, ਮਰਨ ਕਿਨਾਰੇ ਹੋਣਾ। ਇਹ ਅਰਥ ਨੇ ਜਿਹੜੇ, ਇਹ ਕਿਹੜੇ ਮੁਹਾਵਰੇ ਨਾਲ ਸੰਬੰਧ ਨੇ? ਤਾਂ ਘੜੀਆਂ ਪਲਾਂ 'ਤੇ ਹੋਣਾ। ਠੀਕ ਹੈ ਜੀ, ਘੜੀਆਂ ਪਲਾਂ 'ਤੇ ਹੋਣਾ। ਨਿਸ਼ਚਿੰਤ ਹੋਣਾ। ਨਿਸ਼ਚਿੰਤ ਹੋਣਾ ਜਿਹੜਾ ਅਰਥ ਹੈ, ਇਹ ਕਿਹੜੇ ਮੁਹਾਵਰੇ ਲਈ ਵਰਤਿਆ ਜਾਂਦਾ? ਇਹ ਵਰਤਿਆ ਜਾਂਦਾ ਘੋੜੇ ਵੇਚ ਕੇ ਸੋਣਾ ਦੇ ਲਈ। ਠੀਕ ਹੈ ਜੀ, ਘੋੜੇ ਵੇਚ ਕੇ ਸੋਣਾ। ਅੱਗੇ ਹੈ ਆਪਣੇ ਕੋਲੇ ਤਸੱਲੀ ਕਰਾਉਣੀ ਦੇ ਅਰਥਾਂ ਨਾਲ ਸੰਬੰਧਿਤ ਮੁਹਾਵਰਾ ਹੈ ਘਰ ਪੂਰਾ ਕਰਨਾ। ਠੀਕ ਹੈ ਜੀ, ਘਰ ਪੂਰਾ ਕਰਨਾ। ਰਿਸ਼ਵਤ ਲੈਣੀ। ਰਿਸ਼ਵਤ ਲੈਣੀ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਾਂ ਇਹ ਹੈ ਚਾਂਦੀ ਦੀ ਜੁੱਤੀ ਮਾਰਨੀ। ਠੀਕ ਹੈ, ਚਾਂਦੀ ਦੀ ਜੁੱਤੀ ਮਾਰਨੀ ਕਿਹਾ ਜਾਂਦਾ ਜਦੋਂ ਕੋਈ ਰਿਸ਼ਵਤ ਮੰਗਦਾ ਜਾਂ ਰਿਸ਼ਵਤ ਦਿੰਦਾ। ਅੱਗੇ ਹੈ ਭੜਕਾਉਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਚੁਆਤੀ ਲਾਉਣੀ। ਠੀਕ ਹੈ ਜੀ, ਚੁਆਤੀ ਲਾਉਣੀ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਕਿ ਥੋੜ੍ਹੇ ਯਤਨ ਨਾਲ ਹੀ ਕੰਮ ਬਣ ਜਾਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਚੌਲੀ ਸਰ ਜਾਣਾ। ਠੀਕ ਹੈ, ਚੌਲੀ ਸਰ ਜਾਣਾ। ਨੈਕਸਟ ਦੇਖੋ, ਬੁਰੀ ਤਰ੍ਹਾਂ ਹਰਾਉਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਾਂ ਇਹ ਹੈ ਛੱਕੇ ਛਡਾਉਣਾ। ਠੀਕ ਹੈ ਜੀ, ਛੱਕੇ ਛਡਾਉਣਾ। ਅਚਨਚੇਤ ਪੜਤਾਲ ਕਰਨੀ, ਇਹ ਕਿਹੜੇ ਮੁਹਾਵਰੇ ਦੇ ਅਰਥ ਹਨ? ਤਾਂ ਇਹ ਹੈ ਛਾਪਾ ਮਾਰਨਾ। ਠੀਕ ਹੈ ਜੀ, ਛਾਪਾ ਮਾਰਨਾ ਦਾ ਅਰਥ ਹੈ ਅਚਨਚੇਤ ਪੜਤਾਲ ਕਰਨੀ। ਨੈਕਸਟ ਦੇਖੋ, ਰੌਲਾ ਪਾਉਣਾ, ਇਹ ਅਰਥ ਕਿਹੜੇ ਮੁਹਾਵਰੇ ਨਾਲ ਸੰਬੰਧਿਤ ਹਨ? ਤਾਂ ਇਹ ਹੈ ਚੀਂ ਪੀਂ ਕਰਨਾ। ਠੀਕ ਹੈ ਜੀ, ਚੀਂ ਪੀਂ ਕਰਨਾ। ਅੱਗੇ ਦੇਖੋ, ਬਹੁਤ ਮਾਰਨਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਤਾਂ ਇਹ ਹੈ ਛਿੱਤਰ ਫੇਰਨਾ। ਠੀਕ ਹੈ ਜੀ, ਛਿੱਤਰ ਫੇਰਨਾ।
ਨੈਕਸਟ ਦੇਖੋ, ਲੁੱਟਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਛਿੱਲ ਲਾਹੁਣੀ। ਠੀਕ ਹੈ, ਛਿੱਲ ਲਾਹੁਣੀ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਨਸਰ ਕਰਨਾ ਸ਼ਬਦ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਛੱਜ ਵਿੱਚ ਪਾ ਕੇ ਛਾਂਟਣਾ, ਛੱਜ ਵਿੱਚ ਪਾ ਕੇ ਛਾਂਟਣਾ। ਠੀਕ ਹੈ ਜੀ। ਨੈਕਸਟ ਦੇਖੋ, ਇੱਕਦਮ ਅਮੀਰ ਹੋਣਾ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਛੱਪੜ ਪਾੜ ਕੇ ਮਿਲਣਾ, ਛੱਪੜ ਪਾੜ ਕੇ ਮਿਲਣਾ। ਨੈਕਸਟ ਦੇਖੋ, ਇਕਰਾਰ ਕਰਨਾ ਸ਼ਬਦ ਦੇ ਅਰਥਾਂ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਜ਼ਬਾਨ ਦੇਣੀ। ਠੀਕ ਹੈ ਜੀ, ਜ਼ਬਾਨ ਦੇਣੀ ਜਿਹੜਾ ਮੁਹਾਵਰਾ ਹੈ ਜਿਸ ਦਾ ਅਰਥ ਹੁੰਦਾ ਹੈ ਇਕਰਾਰ ਕਰਨਾ। ਕੁਰਬਾਨੀ ਦੇਣੀ ਅਰਥ ਵਾਲੇ ਸਹੀ ਮੁਹਾਵਰੇ ਦਾ ਜ਼ਿਕਰ ਕਰੋ, ਤਾਂ ਇਹ ਹੈ ਜਾਨ 'ਤੇ ਖੇਡਣਾ। ਠੀਕ ਹੈ ਜੀ, ਕੁਰਬਾਨੀ ਦੇਣੀ ਦਾ ਮਤਲਬ ਹੁੰਦਾ ਜਾਨ 'ਤੇ ਖੇਡਣਾ। ਮਿੰਨਤਾਂ ਕਰਨੀਆਂ ਕਿਹੜੇ ਮੁਹਾਵਰੇ ਦਾ ਅਰਥ ਹੈ? ਤਾਂ ਇਹ ਹੈ ਜੁੱਤੀਆਂ ਚੱਟਣੀਆਂ। ਠੀਕ ਹੈ ਜੀ, ਮਿੰਨਤਾਂ ਕਰਨੀਆਂ ਕਿਹੜੇ ਮੁਹਾਵਰੇ ਦਾ ਅਰਥ ਹੈ? ਜੁੱਤੀਆਂ ਚੱਟਣੀਆਂ। ਅੱਗੇ ਦੇਖੋ, ਸਮਾਂ ਅਜਾਈਂ ਗਵਾਉਣਾ ਕਿਹੜੇ ਸ਼ਬਦ ਦਾ, ਕਿਹੜੇ ਮੁਹਾਵਰੇ ਦਾ ਅਰਥ ਹੈ? ਤਾਂ ਇਹ ਹੈ ਝੱਖ ਮਾਰਨ ਦਾ। ਠੀਕ ਹੈ ਜੀ, ਸਮਾਂ ਅਜਾਈਂ ਗਵਾਉਣਾ ਜਿਹੜਾ ਅਰਥ ਹੈ ਉਹ ਕਿਹੜੇ ਮੁਹਾਵਰੇ ਦਾ ਹੈ? ਝੱਖ ਮਾਰਨ ਦਾ। ਨੈਕਸਟ ਦੇਖੋ, ਗੁਜ਼ਾਰਾ ਕਰਨਾ ਜਿਹੜਾ ਅਰਥ ਹੈ ਇਹ ਕਿਹੜੇ ਮੁਹਾਵਰੇ ਦਾ ਹੈ? ਇਹ ਹੈ ਝੱਟ ਟਪਾਉਣਾ। ਠੀਕ ਹੈ ਜੀ, ਝੱਟ ਟਪਾਉਣਾ। ਲਗਾਤਾਰ ਮੀਂਹ ਪੈਣਾ, ਇਸ ਦੇ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਤਾਂ ਵਰਤਿਆ ਜਾਂਦਾ ਹੈ ਝੜੀ ਲੱਗਣੀ। ਠੀਕ ਹੈ ਜੀ, ਝੜੀ ਲੱਗੀ ਹੁੰਦੀ ਹੈ ਜਦੋਂ, ਉਸ ਦੇ ਲਈ ਵਰਤਿਆ ਜਾਂਦਾ ਹੈ। ਠੀਕ ਹੈ, ਝੜੀ ਲੱਗਣੀ ਮੁਹਾਵਰਾ ਹੈ ਜਿਹੜਾ ਵਰਤਿਆ ਜਾਂਦਾ ਹੈ ਲਗਾਤਾਰ ਮੀਂਹ ਪੈਣ ਦੇ ਸੰਬੰਧ ਨਾਲ। ਅੱਗੇ ਦੇਖੋ, ਮਾਰ ਦੇਣਾ ਅਰਥ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਅਲਖ ਮੁਕਾਉਣਾ। ਠੀਕ ਹੈ ਜੀ, ਅਲਖ ਮੁਕਾਉਣਾ। ਨੈਕਸਟ ਦੇਖੋ, ਟਾਕਰਾ ਕਰਨਾ, ਇਸ ਦਾ ਜਿਹੜਾ ਸਹੀ ਮੁਹਾਵਰਾ ਹੈ ਟੱਕਰ ਲੈਣੀ ਹੈ। ਅੱਗੇ ਪ੍ਰਸ਼ਨ ਹੈ ਆਪਣੇ ਕੋਲੇ, ਸਾਫ਼ ਇਨਕਾਰ ਕਰਨਾ ਸ਼ਬਦ ਦਾ ਅਰਥ ਜੋ ਹੈ ਇਸ ਨਾਲ ਸੰਬੰਧਿਤ ਸਹੀ ਮੁਹਾਵਰਾ ਹੈ ਟਕੇ ਵਰਗਾ ਜਵਾਬ ਦੇਣਾ। ਠੀਕ ਹੈ ਜੀ, ਟਕੇ ਵਰਗਾ ਜਵਾਬ ਦੇਣਾ। ਨੈਕਸਟ ਦੇਖੋ, ਮਤਲਬ ਕੱਢਣਾ ਸ਼ਬਦ ਦਾ ਅਰਥ ਦੱਸਣ ਵਾਲਾ ਸਹੀ ਮੁਹਾਵਰਾ ਹੈ ਉੱਲੂ ਸਿੱਧਾ ਕਰਨਾ। ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਨੇ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਕੁਝ ਮੁਹਾਵਰੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।